ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਆਸ਼ੀਸ਼ ਦੇਵੇ। ਅਸੀਂ ਪਰਮੇਸ਼ਰ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅੱਜ ਦੇ ਸਮਿਆਂ ਵਾਸਤੇ, ਅੱਜ ਦੀਆਂ ਘੜੀਆਂ ਵਾਸਤੇ। ਅਸੀਂ ਪਰਮੇਸ਼ਰ ਦਾ ਲੱਖਾਂ ਅਤੇ ਕਰੋੜਾਂ ਵਾਰ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਅੱਜ ਦਾ ਸਮਾਂ ਦਿੱਤਾ। ਅੱਜ ਦੇ ਪਵਿੱਤਰ ਵਚਨਾਂ ਦਾ ਵਿਸ਼ਾ ਹੈ, ਜੋ ਬੀਜੇਗਾ ਉਹ ਵੱਢੇਗਾ। ਜੋ ਅੱਜ ਦੇ ਪਵਿੱਤਰ ਵਚਨ ਦਾ ਵਿਸ਼ਾ ਹੈ ਉਹ ਇਹ ਹੈ ਕਿ ਜੋ ਤੂੰ ਬੀਜੇਗਾ ਉਹ ਵੱਢੇਗਾ। ਸੱਚਮੁੱਚ ਇਨਸਾਨ ਜੋ ਕੁਝ ਧਰਤੀ ਤੇ ਬੀਜਦਾ ਆ ਉਹ ਇਨਸਾਨ ਨੂੰ ਵੱਢਣਾ ਪੈਂਦਾ ਆ। ਜੇ ਉਹ ਨੇਕੀਆਂ ਬੀਜਦਾ ਆ ਤੇ ਉਹਦਾ ਫਲ ਵੀ ਉਹ ਵੱਢਦਾ ਆ, ਤੇ ਜੇ ਉਹ ਮਾੜੀਆਂ ਗੱਲਾਂ, ਮਾੜੇ ਵਿਚਾਰ, ਬੁਰੀਆਂ ਸੋਚਾਂ, ਬੁਰੇ ਕੰਮ ਔਰ ਜੋ ਕੁਝ ਉਹ ਬੀਜਦਾ ਸੋ ਉਹਨੂੰ ਵੱਢਣਾ ਪੈਂਦਾ। ਸੋ ਇਸ ਵਿਸ਼ੇ ਦੇ ਉੱਤੇ ਵਧਣ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਨੇ ਉਹਨਾਂ ਨੂੰ ਲਾਈਕ ਵੀ ਕਰੋ ਅਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ ਤਾਂ ਕਿ ਪਰਮੇਸ਼ਰ ਦਾ ਵਚਨ ਸਾਰਿਆਂ ਤੱਕ ਪਹੁੰਚ ਸਕੇ। ਮੇਰੇ ਭਾਈਓ ਤੇ ਭੈਣੋ, ਮੈਂ ਠੀਕ 10-12 ਮਿੰਟ ਤੱਕ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਉੱਤੇ ਗੌਰ ਕਰਾਂਗਾ ਔਰ ਉਸ ਤੋਂ ਬਾਅਦ ਪ੍ਰਾਰਥਨਾ ਦਾ ਸੈਸ਼ਨ ਹੋਵੇਗਾ, ਤੁਹਾਡੇ ਲਈ ਪ੍ਰਾਰਥਨਾ ਵੀ ਕੀਤੀ ਜਾਵੇਗੀ। ਸੋ ਪਰਮੇਸ਼ਰ ਤੁਹਾਨੂੰ ਬਰਕਤ ਆਸ਼ੀਸ਼ ਦੇਵੇ। ਅਸੀਂ ਪਰਮੇਸ਼ਰ ਦੇ ਲੱਖਾਂ ਤੇ ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ, ਪਰਮੇਸ਼ਰ ਦੀਆਂ ਗੱਲਾਂ ਦੇ ਵਿੱਚੋਂ ਅਸੀਂ ਸਿੱਖੀਏ। ਜੋ ਬੀਜੇਗਾ ਉਹ ਵੱਢੇਗਾ। ਤੂੰ ਜੋ ਬੀਜੇਗਾ ਉਹ ਵੱਢੇਗਾ। ਇਸ ਗੱਲ ਦੇ ਉੱਤੇ ਪਵਿੱਤਰ ਬਾਈਬਲ ਦਾ ਕਹਿਣਾ ਕੀ ਹੈ? ਬਾਈਬਲ ਦੇ ਵਿੱਚ ਵੀ ਇਸੇ ਤਰ੍ਹਾਂ ਲਿਖਿਆ, ਮਨੁੱਖ ਜੋ ਬੀਜਦਾ ਹੈ ਸੋ ਵੱਢਦਾ ਹੈ। ਜੇ ਇਨਸਾਨ ਧਰਤੀ ਤੇ ਖਰੀਆਂ ਗੱਲਾਂ ਬੀਜਦਾ ਹੈ ਤੇ ਉਹਨੂੰ ਖਰਾ ਫਲ ਜਿਹੜਾ ਮਿਲਦਾ। ਜੇ ਉਹ ਬੁਰੀਆਂ ਗੱਲਾਂ ਬੀਜਦਾ ਆ ਤੇ ਉਹਨੂੰ ਬਿਪਤਾ ਵੱਢਣੀ ਪੈਂਦੀ ਉਹਦੇ ਬਦਲੇ।
ਅੱਜ ਇਨਸਾਨ ਆਪਣੀ ਜ਼ਿੰਦਗੀ ਤੋਂ ਜੋ ਵੀ ਕਰਦਾ ਆ, ਉਹਦਾ ਫਲ ਉਹਨੂੰ ਮਿਲਦਾ ਹੀ ਮਿਲਦਾ। ਜੋ ਵੀ ਅੱਜ ਇਨਸਾਨ ਇਸ ਧਰਤੀ ਦੇ ਉੱਤੇ ਕਰਦਾ ਆ, ਉਸ ਇਨਸਾਨ ਨੂੰ ਉਹਦਾ ਫਲ ਤਾਂ ਮਿਲਣਾ ਹੀ ਮਿਲਣਾ ਆ। ਜੋ ਵੀ ਬੰਦਾ ਅੱਜ ਇਸ ਸੰਸਾਰ ਦੇ ਵਿੱਚ ਕਰਦਾ। ਮੇਰੇ ਭਾਈਓ ਭੈਣੋ, ਅੱਜ ਇਨਸਾਨ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਂਦਾ, ਪਰ ਅੱਜ ਇਨਸਾਨ ਸੋਚਦਾ ਨਹੀਂ ਹੈ, ਅੱਜ ਇਨਸਾਨ ਵਿਚਾਰ ਨਹੀਂ ਕਰਦਾ, ਅੱਜ ਦਾ ਇਨਸਾਨ ਧਿਆਨ ਨਹੀਂ ਕਰਦਾ, ਅੱਜ ਦਾ ਇਨਸਾਨ ਗੌਰ ਨਹੀਂ ਕਰਦਾ ਕਿ ਜੋ ਮੈਂ ਬੀਜਿਆ ਆ ਉਹ ਮੈਨੂੰ ਵੱਢਣਾ ਪੈਣਾ। ਇਨਸਾਨ ਗੌਰ ਨਹੀਂ ਕਰਦਾ ਵੀ ਜੋ ਮੈਂ ਬੀਜਿਆ ਉਹ ਵੱਢਣਾ ਪੈਣਾ। ਇਨਸਾਨ ਆਪਣੀ ਮਰਜ਼ੀ ਨਾਲ ਜੋ ਮਨ ਚ ਆਉਂਦਾ ਬੋਲ ਦਿੰਦਾ, ਜੋ ਉਹਦਾ ਦਿਲ ਕਰਦਾ ਉਹ ਕਰਦਾ ਆ, ਜਿਵੇਂ ਉਹਦਾ ਮਨ ਖੁਸ਼ ਹੁੰਦਾ ਆ ਉਦਾਂ ਹੀ ਉਹ ਚੱਲਦਾ ਆ। ਇਨਸਾਨ ਨਹੀਂ ਸੋਚਦਾ। ਪਰ ਮੇਰੇ ਭਾਈ ਭੈਣੋ, ਅੱਜ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ, ਇਹ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਕਰੀਏ ਜੋ ਪਰਮੇਸ਼ਰ ਨੂੰ ਪਸੰਦ ਹੈ। ਜਿਵੇਂ ਪਰਮੇਸ਼ਰ ਦੇ ਹੁਕਮ ਹੈ, ਜੇ ਅਸੀਂ 10 ਹੁਕਮ ਪੜ੍ਹੀਏ ਤੇ ਉੱਥੇ ਪਰਮੇਸ਼ਰ ਦੇ ਹੁਕਮਾਂ 'ਚ ਲਿਖਿਆ ਹੋਇਆ, ਤੂੰ ਖੂਨ ਨਾ ਕਰ, ਤੂੰ ਜਨਾਹ ਨਾ ਕਰ, ਤੂੰ ਚੋਰੀ ਨਾ ਕਰ, ਤੂੰ ਝੂਠੀ ਗਵਾਹੀ ਨਾ ਦੇ, ਕਿਸੇ ਦੀ ਚੀਜ਼ ਦੀ ਲਾਲਸਾ ਨਾ ਕਰ, ਆਪਣੇ ਮਾਤਾ ਪਿਤਾ ਦਾ ਆਦਰ ਕਰ, ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ, ਤੂੰ ਕੋਈ ਵੀ ਉਸ ਪਰਮੇਸ਼ਰ ਦੀ ਮੂਰਤ ਨਾ ਬਣਾ, ਉਹਦਾ ਨਾਮ ਵਿਅਰਥ ਨਾ ਲੈ, ਤੂੰ ਪਰਮੇਸ਼ਰ ਨੂੰ ਛੱਡ ਕਿਸੇ ਵੀ ਹੋਰ ਨੂੰ ਪਰਮੇਸ਼ਰ ਕਰਕੇ ਨਾ ਮੰਨ, ਉਹਦੀ ਵਡਿਆਈ ਨਾ ਕਰ, ਉਹਦੀ ਉਸਤਤ ਨਾ ਕਰ। ਮੇਰੇ ਭਾਈ ਭੈਣੋ, ਇਹ ਹੁਕਮ ਨੇ ਪਰਮੇਸ਼ਰ ਦੇ। ਜੇ ਇਨਸਾਨ ਇਹ ਹੁਕਮਾਂ ਨੂੰ ਤੋੜਦਾ ਆ ਤੇ ਉਹ ਆਪਣੀ ਜ਼ਿੰਦਗੀ 'ਚ ਬਿਪਤਾ ਨੂੰ ਵੱਢ ਰਿਹਾ, ਉਹ ਬਿਪਤਾ ਬੀਜ ਰਿਹਾ ਤੇ ਇੱਕ ਦਿਨ ਉਹਨੂੰ ਵੱਢੇਗਾ ਵੀ। ਜੇ ਅੱਜ ਅਸੀਂ ਕਿਸੇ ਦਾ ਹੱਕ ਖਾ ਰਹੇ ਹਾਂ, ਜੇ ਅੱਜ ਕਿਸੇ ਯਤੀਮ ਉੱਤੇ ਅਸੀਂ ਹਨੇਰ ਕਰਦੇ ਪਏ ਹਾਂ, ਜੇ ਅੱਜ ਕਿਸੇ ਕਮਜ਼ੋਰ ਉੱਤੇ ਅਸੀਂ ਹਨੇਰ ਕਰਦੇ ਪਏ ਹਾਂ, ਤੇ ਫਿਰ ਇੱਕ ਗੱਲ ਚੇਤੇ ਰੱਖਣੀ ਪੈਣੀ ਹੈ ਕਿ ਫਿਰ ਇੱਕ ਟਾਈਮ ਐਦਾਂ ਦਾ ਆਵੇਗਾ ਜਦੋਂ ਅਸੀਂ ਉਹਦਾ ਫਲ ਵੀ ਵੱਢਾਂਗੇ।
ਜਦੋਂ ਅਸੀਂ ਉਸ ਦਾ ਫਲ ਵੀ ਵੱਢਾਂਗੇ। ਸੋ ਮੇਰੇ ਭਾਈਓ ਤੇ ਭੈਣੋ, ਮੈਂ ਤੇ ਤੁਹਾਨੂੰ ਇਹੀ ਗੱਲ ਕਵਾਂਗਾ ਕਿ ਚੰਗਾ ਬੀਜੋ। ਕੀ ਕਰੋ? ਚੰਗਾ ਬੀਜੋ। ਇਸ ਧਰਤੀ ਤੇ ਇਦਾਂ ਕਦੀ ਨਹੀਂ ਹੋਇਆ ਵੀ ਕਿਸੇ ਨੇ ਮਾੜਾ ਬੀਜ ਕੇ ਚੰਗਾ ਵੱਢਿਆ ਹੋਵੇ, ਤੇ ਕਿਸੇ ਨੇ ਚੰਗਾ ਬੀਜਿਆ ਹੋਵੇ ਤਾਂ ਉਹਨੇ ਮਾੜਾ ਵੱਢਿਆ ਹੋਵੇ। ਨਹੀਂ, ਜੋ ਇਨਸਾਨ ਬੀਜਦਾ ਆ ਸੋ ਵੱਢਦਾ ਆ। ਜੇ ਆਪਾਂ ਪ੍ਰਾਰਥਨਾ ਵਿੱਚ ਸਮਾਂ ਬਤੀਤ ਕਰਦੇ ਆ, ਬਾਈਬਲ ਦੀਆਂ ਸਿੱਖਿਆਵਾਂ ਨੂੰ ਮੰਨਣ ਦੇ ਵਿੱਚ ਆਪਣਾ ਜੀਵਨ ਲਾਉਂਦੇ ਆ, ਬਾਈਬਲ ਦੀਆਂ ਸਿੱਖਿਆਵਾਂ ਅਨੁਸਾਰ ਚੱਲਦੇ ਆ, ਜੇ ਪ੍ਰਭੂ ਯੀਸ਼ੂ ਮਸੀਹ ਦੀਆਂ ਆਗਿਆਵਾਂ, ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਵਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਂਦੇ ਆ ਤੇ ਪ੍ਰਭੂ ਯੀਸ਼ੂ ਮਸੀਹ ਦੇ ਹੁਕਮਾਂ ਦੀ ਪਾਲਣਾ ਕਰਦੇ ਆ, ਪੂਰੇ ਡਰ ਅਤੇ ਭੈ ਦੇ ਨਾਲ ਚੱਲਦੇ ਆ, ਤੇ ਫੇਰ ਅਸੀਂ ਇੱਕ ਦਿਨ ਇੱਜ਼ਤ ਅਤੇ ਮਹਿਮਾ ਨੂੰ ਵੱਢਾਂਗੇ। ਇੱਕ ਦਿਨ ਇੱਜ਼ਤ ਤੇ ਮਹਿਮਾ ਦੇ ਰੂਪ ਦੇ ਵਿੱਚ ਫਲ ਪ੍ਰਾਪਤ ਕਰਾਂਗੇ। ਤੇ ਜੇ ਅਸੀਂ ਬੁਰਾਈ ਬੀਜਦੇ ਹਾਂ, ਜੇ ਅਸੀਂ ਧੋਖਾ ਬੀਜਦੇ ਹਾਂ, ਜੇ ਅਸੀਂ ਨਫ਼ਰਤ ਬੀਜਦੇ ਹਾਂ, ਤੇ ਇੱਕ ਸਮਾਂ ਆਵੇਗਾ ਜਦੋਂ ਸਾਨੂੰ ਨਫ਼ਰਤ ਦੇ ਬਦਲੇ ਨਫ਼ਰਤ ਵੱਢਣੀ ਪੈਣੀ ਆ, ਜਦੋਂ ਸਾਨੂੰ ਦੁੱਖ ਬਿਪਤਾ ਦਾ ਸਾਹਮਣਾ ਕਰਨਾ ਪੈਣਾ ਆ। ਮੇਰੇ ਭਾਈਓ ਤੇ ਭੈਣੋ, ਇਸ ਦੁਨੀਆ ਦੇ ਉੱਤੇ, ਇਸ ਸੰਸਾਰ ਦੇ ਉੱਤੇ ਅੱਜ ਬੰਦਾ ਭੁੱਲ ਚੁੱਕਾ, ਅੱਜ ਇਨਸਾਨ ਜਿਹੜਾ ਭੁੱਲ ਚੁੱਕਾ ਕਿ ਜੋ ਮੈਂ ਕਰਦਾ ਸ਼ਾਇਦ ਮੈਨੂੰ ਕੋਈ ਨਹੀਂ ਵੇਖਦਾ। ਪਰ ਇੱਕ ਯਾਦ ਰੱਖਣ ਵਾਲੀ ਗੱਲ ਹੈ, ਜੋ ਬੰਦਾ ਕਰਦਾ ਆ ਉਹਦਾ ਲੇਖਾ ਇਨਸਾਨ ਨੂੰ ਦੇਣਾ ਪੈਣਾ, ਉਹਦਾ ਲੇਖਾ ਇਨਸਾਨ ਨੂੰ ਦੇਣਾ ਪੈਣਾ ਆ। ਜੋ ਇਨਸਾਨ ਕਰਦਾ ਆ ਉਹਦਾ ਲੇਖਾ ਜਿਹੜਾ ਆ ਇਨਸਾਨ ਨੂੰ ਦੇਣਾ ਪੈਣਾ। ਜੋ ਇਨਸਾਨ ਕਰਮ ਕਰਦਾ ਹੈ, ਜੋ ਕੰਮ ਚਾਹੇ ਉਹ ਚੰਗਾ ਕਰਦਾ ਹੈ ਤੇ ਚਾਹੇ ਉਹ ਮਾੜਾ ਕਰਦਾ ਹੈ, ਉਹ ਕੰਮਾਂ ਦਾ ਇੱਕ ਦਿਨ ਸਾਨੂੰ ਜਿਹੜਾ ਆ ਹਰਜਾਨਾ ਭੁਗਤਣਾ ਪੈਣਾ। ਉਹਨਾਂ ਦਾ ਫਲ ਇੱਕ ਦਿਨ ਸਾਡੇ ਸਾਹਮਣੇ ਆਉਣਾ ਹੀ ਆਉਣਾ ਹੈ। ਇਸ ਲਈ ਮੇਰੇ ਭਾਈ ਭੈਣੋ, ਮੈਂ ਇਹੀ ਗੱਲ ਕਹਾਂਗਾ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਸਿਰਜਣਹਾਰ ਪ੍ਰਭੂ ਦੀ ਮਹਿਮਾ ਕਰੀਏ।
ਆਪਣੇ ਸਿਰਜਣਹਾਰ ਪਰਮੇਸ਼ਰ ਦਾ ਧੰਨਵਾਦ ਕਰੀਏ, ਉਸ ਦੀਆਂ ਭਲਾਈਆਂ ਦੇ ਲਈ ਉਹਦਾ ਸ਼ੁਕਰਾਨਾ ਕਰੀਏ। ਜਿੱਥੋਂ ਤੱਕ ਹੋ ਸਕੇ ਕਮਜ਼ੋਰਾਂ ਦੀ ਮਦਦ ਕਰੀਏ, ਵਿਧਵਾਵਾਂ ਦੀ ਮਦਦ ਕਰੀਏ, ਅਨਾਥਾਂ ਦੀ ਮਦਦ ਕਰੀਏ, ਜਿੱਥੋਂ ਤੱਕ ਹੋ ਸਕੇ ਭਲਾ ਕਰੀਏ। ਆਪਣੀ ਜ਼ਿੰਦਗੀ 'ਚ ਕਦੀ ਕੋਈ ਐਦਾਂ ਦਾ ਕੰਮ ਨਾ ਕਰੋ ਜਿਹੜਾ ਪਰਮੇਸ਼ਰ ਨੂੰ ਬੁਰਾ ਲੱਗੇ, ਜਿਹਦਾ ਲੇਖਾ ਦੇਣਾ ਸਾਡੇ ਲਈ ਔਖਾ ਹੋ ਜੇ, ਜਿਹਦਾ ਫਲ ਵੱਢਣਾ ਸਾਨੂੰ ਮਜਬੂਰੀ ਵਿੱਚ ਪਵੇ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਉਹ ਕਰੋ ਜੋ ਤੁਹਾਨੂੰ ਚੰਗਾ, ਜੋ ਖੁਦਾ ਨੇ ਤੁਹਾਡੇ ਲਈ ਦਿੱਤਾ, ਜੋ ਖੁਦਾ ਚਾਹੁੰਦਾ, ਜੋ ਪਰਮੇਸ਼ਰ ਤੁਹਾਡੇ ਤੋਂ ਮੰਗ ਕਰਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਉਹ ਕਰੋ। ਜੇ ਤੁਸੀਂ ਸ਼ਰਾਬ ਪੀਂਦੇ ਹੋ ਤੇ ਇਹ ਨਾ ਸੋਚੋ ਮੈਂ ਅੱਜ ਸ਼ਰਾਬ ਪੀ ਰਿਹਾ ਆ ਤੇ ਸ਼ਰਾਬ ਪੀਣ ਨਾਲ ਮੈਨੂੰ ਤਾਂ ਕੁਝ ਹੋਇਆ ਨਹੀਂ ਆ। ਇੱਕ ਦਿਨ ਉਹਦਾ ਫਲ ਵੀ ਸਾਨੂੰ ਵੱਢਣਾ ਪੈਣਾ। ਜੇ ਮੈਂ ਨਸ਼ਾ ਕਰ ਰਿਹਾ ਕੋਈ ਹੋਰ ਵੀ, ਉਹਦਾ ਵੀ ਇੱਕ ਦਿਨ ਮੈਨੂੰ ਸਰੀਰ ਵਿੱਚ ਹੀ ਉਹ ਫਲ ਵੱਢਣਾ ਪੈਣਾ, ਨੁਕਸਾਨ ਮੇਰਾ ਹੋਣਾ। ਜੇ ਅੱਜ ਮੈਂ ਚੁਗਲੀ ਕੀਤੀ ਹੈ, ਨਿੰਦਿਆ ਕੀਤੀ ਹੈ, ਨਾ ਸੋਚੋ ਕਿ ਇਹਦਾ ਫਲ ਨਹੀਂ ਹੈ, ਇਹਦਾ ਵੀ ਇੱਕ ਦਿਨ ਫਲ ਮੈਨੂੰ ਵੱਢਣਾ ਪੈਣਾ। ਜੇ ਅੱਜ ਮੈਂ ਕਿਸੇ ਨੂੰ ਪਰੇਸ਼ਾਨ ਕੀਤਾ ਆ ਤੇ ਇਹ ਨਾ ਵੇਖੋ ਮੈਂ ਉਹਨੂੰ ਪਰੇਸ਼ਾਨ ਕੀਤਾ, ਉਹਨੇ ਮੇਰਾ ਕੁਝ ਨਹੀਂ ਵਿਗਾੜਿਆ, ਮੇਰਾ ਤਾਂ ਕੁਝ ਵਿਗੜਿਆ ਨਹੀਂ ਹੈ ਜੀ। ਪਰ ਯਾਦ ਰੱਖੋ, ਇੱਕ ਟਾਈਮ ਆਊਗਾ ਉਹਦਾ ਫਲ ਸਾਨੂੰ ਵੱਢਣਾ ਪੈਣਾ। ਜੇ ਅਸੀਂ ਅੱਜ ਕਿਸੇ ਨੂੰ ਸਤਾਇਆ ਆ, ਅੱਜ ਕਿਸੇ ਨਾਲ ਧੋਖਾ ਕੀਤਾ ਆ, ਜੇ ਅੱਜ ਕਿਸੇ ਨੂੰ ਅਸੀਂ ਦੁੱਖ ਵਿੱਚ ਸੁੱਟਿਆ ਆ, ਜੇ ਅੱਜ ਸਾਡੇ ਕਰਕੇ ਕੋਈ ਦੁਖੀ ਹੋਇਆ, ਅੱਜ ਜੇ ਸਾਡੇ ਕਰਕੇ ਕੋਈ ਪਰੇਸ਼ਾਨ ਹੋਇਆ, ਤਾਂ ਇਹ ਨਾ ਸੋਚੋ ਕਿ ਉਹਦਾ ਫਲ ਨਹੀਂ ਹੈ। ਇੱਕ ਦਿਨ ਸਾਨੂੰ ਵੀ ਉਦਾਸੀ ਦਾ, ਮਾਯੂਸੀ ਦਾ ਸਾਹਮਣਾ ਕਰਨਾ ਪੈਣਾ। ਇਸ ਲਈ ਮੇਰੇ ਭਾਈ ਭੈਣੋ, ਜਿੰਨਾ ਹੋ ਸਕਦਾ ਨੇਕੀਆਂ ਕਮਾਓ, ਜਿੰਨਾ ਹੋ ਸਕਦਾ ਨੇਕੀਆਂ ਕਮਾਓ, ਚੰਗੇ ਉਹ ਉਪਕਾਰ ਕਰੋ, ਚੰਗੀਆਂ ਗੱਲਾਂ ਦੇ ਉੱਤੇ ਵਿਚਾਰ, ਅਮਲ ਤੇ ਕਰਮ ਕਰੋ ਤੇ ਤੁਹਾਨੂੰ ਚੰਗੇ ਫਲ ਮਿਲਣਗੇ। ਇਸ ਲਈ ਆਪਣੀ ਜ਼ਿੰਦਗੀ 'ਚ ਕਦੀ ਕਿਸੇ ਦਾ ਬੁਰਾ ਨਾ ਕਰੋ।
ਇਸ ਲਈ ਆਪਣੀ ਜ਼ਿੰਦਗੀ 'ਚ ਕਦੀ ਕਿਸੇ ਦੇ ਨਾਲ ਐਦਾਂ ਦਾ ਕੰਮ ਨਾ ਕਰੋ ਵੀ ਸਾਡੀ ਜ਼ਿੰਦਗੀ ਤੋਂ ਕੋਈ ਦੁਖੀ ਹੋ ਜਾਏ, ਸਾਡੇ ਕਾਰਨ ਕੋਈ ਘਰ ਉੱਜੜ ਜਾਵੇ। ਐਦਾਂ ਦਾ ਕੰਮ ਨਾ ਕਰੋ। ਸਾਡੇ ਕਾਰਨ ਕੋਈ ਸਾਨੂੰ ਆਪਣੇ ਮਨ ਤੋਂ ਸਾਨੂੰ ਸ਼ਰਾਪ ਦੇਵੇ, ਸਾਡੇ ਕੰਮਾਂ ਦੇ ਕਾਰਨ, ਸਾਡੀ ਬਦੀ ਦੇ ਕਾਰਨ ਕਿਸੇ ਦੇ ਅੰਦਰੋਂ ਐਸੀ ਆਹ ਨਿਕਲੇ ਵੀ ਇੱਕ ਦਿਨ ਉਹਦਾ ਫਲ ਸਾਨੂੰ ਭੁਗਤਣਾ ਪਵੇ। ਐਦਾਂ ਦਾ ਕੰਮ ਨਾ ਕਰੋ। ਸੋ ਮੈਂ ਇਹੀ ਕਹਾਂਗਾ, ਜੋ ਅੱਜ ਦਾ ਵਿਸ਼ਾ ਸੀ, ਜੋ ਬੀਜੇਗਾ ਉਹ ਵੱਢੇਗਾ, ਜੋ ਬੀਜੇਗਾ ਉਹ ਵੱਢੇਗਾ, ਇਹ ਅੱਜ ਦਾ ਵਿਸ਼ਾ ਸੀ। ਇਸ ਵਿਸ਼ੇ ਦੇ ਉੱਤੇ ਤੁਸੀਂ ਵਿਚਾਰ ਕਰਨਾ। ਹੁਣ ਸਮਾਂ ਹੋਇਆ ਏ ਪ੍ਰਾਰਥਨਾ ਦਾ। ਹੁਣ ਅਸੀਂ 8-10 ਮਿੰਟਾਂ ਦੇ ਲਈ ਪ੍ਰਾਰਥਨਾ ਵਿੱਚ ਵੀ ਚੱਲਾਂਗੇ ਔਰ ਪ੍ਰਾਰਥਨਾ ਵਿੱਚ ਵੀ ਆਪਣੇ ਸਮੇਂ ਨੂੰ ਬਤੀਤ ਕਰਾਂਗੇ। ਸੋ ਪਰਮੇਸ਼ਰ ਤੁਹਾਡੇ ਉੱਤੇ ਵੱਡੀ ਕਿਰਪਾ ਕਰੇ। ਆਓ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ। ਜੇਕਰ ਤੁਸੀਂ ਦੁਖੀ ਹੋ, ਜੇਕਰ ਤੁਸੀਂ ਬਿਮਾਰ ਹੋ, ਜੇਕਰ ਤੁਸੀਂ ਪਰੇਸ਼ਾਨ ਹੋ, ਜੇਕਰ ਕਿਸੇ ਵੀ ਦੁੱਖ ਦੇ ਵਿੱਚ ਫਸੇ ਹੋ, ਤੇ ਮੈਂ ਇਹੀ ਗੱਲ ਕਵਾਂਗਾ, ਤੁਸੀਂ ਪ੍ਰਾਰਥਨਾ ਦੇ ਵਿੱਚ ਚੱਲੋ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਆਪਣੇ ਕੰਮ ਪ੍ਰਗਟ ਕਰੇਗਾ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਆਪਣੇ ਕੰਮ ਪ੍ਰਗਟ ਕਰੇਗਾ। ਸੋ ਆਓ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਵਿੱਚ ਦਈਏ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ, ਹੇ ਯਹੋਵਾ ਪਰਮੇਸ਼ਰ, ਤੁਸੀਂ ਆਪਣੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਦੇ ਦੁਆਰਾ ਆਪਣੀ ਵੱਡੀ ਕਿਰਪਾ ਕਰੋ, ਆਪਣੀ ਵੱਡੀ ਦਇਆ ਕਰੋ। ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਯਹੋਵਾ, ਤੁਹਾਡੀ ਦਇਆ ਹੋਵੇ, ਤੁਹਾਡੀ ਵੱਡੀ ਕਿਰਪਾ ਹੋਵੇ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਮੈਂ ਤੁਹਾਡਾ ਦਾਸ ਹੋਣ ਦੇ ਨਾਤੇ ਪ੍ਰਾਰਥਨਾ ਕਰਦਾ, ਅੱਜ ਦਾ ਸਾਰਾ ਸਮਾਂ ਤੁਹਾਡੀ ਬਰਕਤ ਦੇ ਨਾਲ ਭਰਿਆ ਹੋਵੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਦੀ ਪ੍ਰਾਰਥਨਾ ਚੱਲ ਰਹੀ ਹੈ, ਇਹਨਾਂ ਦੇ ਘਰਾਂ ਵਿੱਚ ਤੁਹਾਡੀ ਬਰਕਤ ਆਵੇ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਤੁਹਾਡੀ ਬਰਕਤ ਆਵੇ, ਇਹਨਾਂ ਦੇ ਜੀਵਨਾਂ ਵਿੱਚ ਤੁਹਾਡੀ ਆਸ਼ੀਸ਼ ਆਵੇ। ਮਹਾਨ ਪਿਤਾ ਪਰਮੇਸ਼ਰ, ਤੁਸੀਂ ਆਪਣੀ ਵੱਡੀ ਦਇਆ ਕਰੋ। ਹੇ ਸੈਨਾ ਦੇ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਇਹਨਾਂ ਜ਼ਿੰਦਗੀਆਂ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੇ। ਤੁਸੀਂ ਸਾਰੇ ਦੁੱਖ, ਸਾਰੀਆਂ ਪਰੇਸ਼ਾਨੀਆਂ, ਸਾਰੇ ਕਸ਼ਟ, ਸਾਰੀਆਂ ਮੁਸੀਬਤਾਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਕਰ ਦਿਓ।
ਹਰ ਤਰ੍ਹਾਂ ਦੇ ਪਿਤਾ ਪਰਮੇਸ਼ਰ ਦੁੱਖ ਖਤਮ ਹੋਣ, ਹਰ ਤਰ੍ਹਾਂ ਦੀਆਂ ਬਿਮਾਰੀਆਂ ਖਤਮ ਹੋਣ, ਹਰ ਤਰ੍ਹਾਂ ਦੀਆਂ ਮੁਸ਼ਕਲਾਂ ਖਤਮ ਹੋਣ। ਪ੍ਰਭੂ ਯਹੋਵਾ ਤੁਹਾਡਾ ਆਤਮਾ ਕੰਮ ਕਰੇ। ਪਵਿੱਤਰ ਆਤਮਾ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ ਤੁਹਾਡੀ ਵਡਿਆਈ ਕਰਦੇ ਹਾਂ। ਪਵਿੱਤਰ ਆਤਮਾ ਜੀ ਤੁਹਾਡੀ ਮਹਿਮਾ ਕਰਦੇ ਹਾਂ। ਪਵਿੱਤਰ ਆਤਮਾ ਜੀ ਤੁਹਾਡਾ ਜਲਾਲ ਕੰਮ ਕਰੇ। ਹੇ ਪ੍ਰਭੂ ਯਹੋਵਾ, ਤੁਸੀਂ ਆਪਣੇ ਆਤਮਾ ਦੇ ਦੁਆਰਾ, ਤੁਸੀਂ ਆਪਣੀ ਕਿਰਪਾ ਦੇ ਦੁਆਰਾ, ਤੁਸੀਂ ਆਪਣੇ ਜਲਾਲ ਦੇ ਦੁਆਰਾ, ਤੁਸੀਂ ਆਪਣੇ ਫਜ਼ਲ ਦੇ ਦੁਆਰਾ ਇਹਨਾਂ ਜ਼ਿੰਦਗੀਆਂ ਨੂੰ ਬਦਲ ਦਿਓ ਮੇਰੇ ਪਰਮੇਸ਼ਰ ਪਿਤਾ। ਤੁਹਾਡੀ ਦਇਆ ਇੱਕ ਇੱਕ ਜੀਵਨ ਦੇ ਵਿੱਚ ਕੰਮ ਕਰੇ। ਹੇ ਯਹੋਵਾ ਪਰਮੇਸ਼ਰ, ਤੁਸੀਂ ਆਪਣੀ ਕਿਰਪਾ ਕਰੋ। ਮਹਾਨ ਪਿਤਾ ਪਰਮੇਸ਼ਰ, ਨਸ਼ਿਆਂ ਤੋਂ ਛੁਟਕਾਰਾ ਮਿਲੇ, ਨਸ਼ਿਆਂ ਤੋਂ ਆਜ਼ਾਦੀ ਮਿਲੇ ਪ੍ਰਭੂ ਜੀ। ਹਰ ਤਰ੍ਹਾਂ ਦੀ ਜਨਾਹਕਾਰੀ, ਹਰਾਮਕਾਰੀ ਮਹਾਨ ਪਿਤਾ ਪਰਮੇਸ਼ਰ ਜਿਨ੍ਹਾਂ ਜ਼ਿੰਦਗੀਆਂ ਦੇ ਵਿੱਚ ਹੈ, ਖਤਮ ਹੋ ਜਾਵੇ। ਮਹਾਨ ਪਿਤਾ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਪਵਿੱਤਰ ਨਾਂ ਦੇ ਵਿੱਚ ਇਹਨਾਂ ਦੇ ਕਾਰੋਬਾਰਾਂ ਦੇ ਉੱਤੇ ਬਰਕਤ ਆਵੇ, ਇਹਨਾਂ ਦੇ ਬਿਜ਼ਨਸ ਵਧਦੇ ਜਾਣ। ਮਹਾਨ ਪਿਤਾ ਤੁਹਾਡੀ ਦਇਆ ਹੋਵੇ। ਮੇਰੇ ਸੈਨਾ ਦੇ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਇਹਨਾਂ ਜੀਵਨਾਂ ਦੇ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਇਹਨਾਂ ਜ਼ਿੰਦਗੀਆਂ ਵਿੱਚ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਇਹਨਾਂ ਜ਼ਿੰਦਗੀਆਂ ਦੇ ਵਿੱਚ ਮਹਾਨ ਪਿਤਾ ਜੀ ਤੁਹਾਡਾ ਆਤਮਾ ਕੰਮ ਕਰੇ। ਇਹ ਜੀਵਨ ਆਨੰਦ ਸ਼ਾਂਤੀ ਦੇ ਨਾਲ ਭਰ ਜਾਣ, ਇਹ ਜੀਵਨ ਖੁਸ਼ਹਾਲੀ ਨਾਲ ਭਰ ਜਾਣ, ਇਹ ਜੀਵਨ ਚਿੰਤਾ ਮੁਕਤ ਹੋ ਜਾਣ, ਇਹ ਜੀਵਨ ਹਰ ਤਰ੍ਹਾਂ ਦੇ ਬੋਝ ਤੋਂ ਆਜ਼ਾਦ ਹੋ ਜਾਣ। ਮਹਾਨ ਪਿਤਾ ਪਰਮੇਸ਼ਰ, ਮੈਂ ਧੰਨਵਾਦ ਕਰਦਾ। ਮੇਰੇ ਪ੍ਰਭੂ, ਵਡਿਆਈਆਂ ਦੇ ਯੋਗ ਪਿਤਾ ਪਰਮੇਸ਼ਰ, ਮੈਂ ਤੁਹਾਡੀ ਵਡਿਆਈ ਕਰਦਾ। ਜਿਨ੍ਹਾਂ ਦੇ ਕੋਲ ਮਹਾਨ ਪਵਿੱਤਰ ਪਰਮੇਸ਼ਰ ਆਪਣੇ ਘਰ ਨਹੀਂ ਹੈ ਮੇਰੇ ਪ੍ਰਭੂ ਜੀ, ਮੈਂ ਬੇਨਤੀ ਕਰਦਾ ਹਾਂ ਪ੍ਰਭੂ ਪਰਮੇਸ਼ਰ, ਉਹਨਾਂ ਨੂੰ ਤੁਸੀਂ ਆਪਣੇ ਘਰਾਂ ਦੀ ਬਰਕਤ ਦਿਓ, ਉਹ ਆਪਣੇ ਘਰਾਂ ਵਿੱਚ ਵਸਣ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦਾ ਉਹਨਾਂ ਸੇਵਕਾਂ ਲਈ ਵੀ ਪ੍ਰਭੂ ਜੀ, ਜਿਨ੍ਹਾਂ ਸੇਵਕਾਂ ਦੇ ਕੋਲ ਵੀ ਆਪਣੇ ਰਹਿਣ ਵਾਲੇ ਘਰ ਨਹੀਂ ਆ ਪ੍ਰਭੂ ਜੀ, ਕਿਰਾਇਆਂ ਦੇ ਉੱਤੇ ਰਹਿ ਕੇ ਤੁਹਾਡੀ ਸੇਵਕਾਈ ਕਰਦੇ ਆ, ਤੁਹਾਡੇ ਵਚਨ ਦਾ ਪ੍ਰਚਾਰ ਕਰਦੇ ਆ, ਔਰ ਪ੍ਰਭੂ ਜੀ ਦੁੱਖ 'ਚ, ਗਰੀਬੀ 'ਚ, ਮਾੜੇ ਹਾਲਾਤਾਂ 'ਚ ਜਿਹੜੇ ਤੁਹਾਡੀ ਸੇਵਾ ਕਰ ਰਹੇ ਆ ਪ੍ਰਭੂ, ਉਹਨਾਂ ਦਾਸਾਂ ਦੇ ਉੱਤੇ ਵੀ ਆਪਣੀ ਦਇਆ ਕਰੋ, ਉਹਨਾਂ ਸੇਵਕਾਂ ਨੂੰ ਵੀ ਆਪਣਾ ਬਲ ਦਿਓ, ਸ਼ਕਤੀ ਦਿਓ, ਉਹਨਾਂ ਨੂੰ ਆਪਣੇ ਘਰਾਂ ਦੀ ਬਰਕਤ ਦਿਓ ਪ੍ਰਭੂ ਜੀ। ਔਰ ਮਹਾਨ ਪਿਤਾ ਪਰਮੇਸ਼ਰ, ਹੇ ਯਹੋਵਾ ਪਰਮੇਸ਼ਰ, ਤੁਹਾਡੀ ਕਿਰਪਾ ਹੋਵੇ। ਦਿਆਲੂ ਪਿਤਾ ਪਰਮੇਸ਼ਰ, ਤੁਸੀਂ ਆਪਣੀ ਵੱਡੀ ਦਇਆ ਕਰੋ ਤੇ ਆਪਣੀ ਵੱਡੀ ਰਹਿਮਤ ਕਰ ਦਿਓ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਮੈਂ ਤੁਹਾਡਾ ਦਾਸ ਪ੍ਰਾਰਥਨਾ ਕਰਦਾ ਹਾਂ, ਤੁਸੀਂ ਆਪਣੀ ਕਿਰਪਾ ਦੇ ਨਾਲ ਭਰ ਦਿਓ, ਤੁਸੀਂ ਆਪਣੀ ਦਇਆ ਦੇ ਨਾਲ ਭਰ ਦਿਓ। ਹੇ ਯਹੋਵਾ ਪਰਮੇਸ਼ਰ, ਤੁਹਾਡਾ ਆਤਮਾ ਇਹਨਾਂ ਜ਼ਿੰਦਗੀਆਂ ਵਿੱਚ ਕੰਮ ਕਰੇ। ਪ੍ਰਭੂ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਜਿਹੜੇ ਬੇਕਸੂਰ ਇਸ ਸਮੇਂ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਜੇਲ੍ਹਾਂ ਤੋਂ ਰਿਹਾਈ ਦੇ ਦਿਓ। ਮਹਾਨ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਪਵਿੱਤਰ ਨਾਂ ਦੇ ਵਿੱਚ ਪਿਤਾ ਪਰਮੇਸ਼ਰ, ਜਿਹੜੇ ਖੁਦਾਵੰਦ ਇਸ ਸਮੇਂ ਬਿਪਤਾ ਵਿੱਚ ਹੈ, ਬਿਮਾਰੀ ਵਿੱਚ ਹੈ, ਹਸਪੀਟਲਾਂ ਦੇ ਵਿੱਚ ਭਿਆਨਕ ਬਿਮਾਰੀਆਂ ਦੇ ਨਾਲ ਲੜ ਰਹੇ ਨੇ, ਮਹਾਨ ਪਿਤਾ ਪਰਮੇਸ਼ਰ, ਉਹਨਾਂ ਨੂੰ ਤੁਸੀਂ ਛੁਟਕਾਰਾ ਦਿਓ, ਉਹਨਾਂ ਨੂੰ ਤੁਸੀਂ ਬਿਮਾਰੀਆਂ ਤੋਂ ਆਜ਼ਾਦੀ ਦੇ ਦਿਓ। ਮਹਾਨ ਪਿਤਾ, ਤੁਹਾਡੀ ਦਇਆ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਪ੍ਰਭੂ ਪਰਮੇਸ਼ਰ, ਮੈਂ ਬੇਨਤੀ, ਅਰਦਾਸ ਤੇ ਪ੍ਰਾਰਥਨਾ ਕਰਦਾ ਹਾਂ ਤੁਹਾਡੇ ਪਵਿੱਤਰ ਨਾਮ ਦੇ ਵਿੱਚ, ਜਿੰਨੇ ਵੀ ਜੋੜੇ ਖੁਦਾਵੰਦ ਇਸ ਸਮੇਂ ਬਾਂਝਪਨ ਦੇ ਸ਼ਿਕਾਰ ਹੈ, ਜਿਨ੍ਹਾਂ ਦੇ ਕੋਲ ਬੱਚਿਆਂ ਦੀ ਆਸ਼ੀਸ਼ ਨਹੀਂ ਹੈ, ਖੁਦਾਵੰਦ ਉਹਨਾਂ ਨੂੰ ਬੱਚਿਆਂ ਦੀ ਬਰਕਤ ਦਿਓ। ਮੇਰੇ ਪਰਮੇਸ਼ਰ, ਤੁਹਾਡਾ ਆਤਮਾ ਕੰਮ ਕਰੇ, ਤੁਹਾਡੀ ਦਇਆ ਹੋਵੇ। ਪ੍ਰਭੂ ਜੀ, ਮੈਂ ਸਾਰੇ ਤੁਹਾਡੇ daas ਦਾਸੀਆਂ ਦੇ ਲਈ ਵੀ ਬੇਨਤੀ ਕਰਦਾ, ਆਪਣੇ ਕੰਮਾਂ ਦੇ ਲਈ ਬਹੁਤਾਤ ਦੇ ਨਾਲ ਇਸਤੇਮਾਲ ਕਰੋ ਔਰ ਪ੍ਰਭੂ ਜੀ ਖੜਿਆਂ ਕਰੋ ਤੇ ਬਹੁਤ ਸਾਰੇ ਲੋਕ ਬਚਾਏ ਜਾਣ ਔਰ ਤੁਹਾਡੇ ਰਾਜ ਵਾਸਤੇ ਤਿਆਰ ਹੋਣ। ਹੇ ਯਹੋਵਾ ਪਰਮੇਸ਼ਰ, ਤੁਸੀਂ ਆਪਣੀ ਵੱਡੀ ਦਇਆ ਕਰੋ ਅਤੇ ਵੱਡੀ ਕਿਰਪਾ ਕਰੋ। ਮਹਾਨ ਪਿਤਾ, ਮੈਂ ਲੱਖਾਂ ਤੇ ਕਰੋੜਾਂ ਵਾਰ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡੀਆਂ ਭਲਾਈਆਂ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੀਆਂ ਮਿਹਰਬਾਨੀਆਂ ਲਈ ਧੰਨਵਾਦ ਕਰਦਾ, ਤੁਹਾਡੇ ਕੀਤੇ ਉਪਕਾਰਾਂ ਤੇ ਕੰਮਾਂ ਲਈ ਸ਼ੁਕਰਗੁਜ਼ਾਰੀ ਕਰਦਾ। ਮੇਰੇ ਪ੍ਰਭੂ ਯਹੋਵਾ, ਤੁਸੀਂ ਦਇਆ ਕਰੋ ਅਤੇ ਕਿਰਪਾ ਕਰੋ। ਸਾਡੀਆਂ ਬੇਨਤੀਆਂ ਤੁਹਾਡੇ ਹਜ਼ੂਰ ਤੱਕ ਪਹੁੰਚਣ, ਸਾਰੀਆਂ ਬੇਨਤੀਆਂ ਦਾ ਉੱਤਰ ਆਵੇ। ਅੱਜ ਦੀ ਪ੍ਰਾਰਥਨਾ ਜਿਨ੍ਹਾਂ ਘਰਾਂ ਦੇ ਵਿੱਚ ਪਿਤਾ ਚੱਲ ਰਹੀ ਹੈ, ਚਾਹੇ ਉਹ ਮੋਬਾਈਲਾਂ ਦੇ ਵਿੱਚ ਚੱਲ ਰਹੀ ਹੈ, ਚਾਹੇ ਮਿਊਜ਼ਿਕ ਸਿਸਟਮਾਂ ਦੇ ਵਿੱਚ ਚੱਲ ਰਹੀ ਹੈ, ਚਾਹੇ ਮਹਾਨ ਪਿਤਾ ਘਰਾਂ ਦੇ ਟੀਵੀਆਂ ਦੇ ਵਿੱਚ ਚੱਲ ਰਹੀ ਹੈ, ਮੇਰੇ ਪ੍ਰਭੂ ਉਹਨਾਂ ਘਰਾਂ ਵਿੱਚ ਆਜ਼ਾਦੀ ਦਾ ਆਤਮਾ ਕੰਮ ਕਰੇ, ਤੁਹਾਡੀ ਆਸ਼ੀਸ਼ ਬਰਕਤ ਆਵੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਔਰ ਪ੍ਰਭੂ ਦੀ ਦਇਆ ਸਦਾ ਸਦਾ ਲਈ ਤੁਹਾਡੇ ਨਾਲ ਬਣੀ ਰਹੇ। ਆਮੀਨ।